ਐਹੀ ਪਾੜਾਂਗੇ ਬਿਚਾ ਕੇ ਰਹੀ ਤੂੰ ਆ ਫਿਰ ਇਹਦਾ ਇਤਨੀ ਕਰ ਲਈ ਨੋਟ ਬਣਾਣਾ ਸ਼ੀਟ ਦਾ ਕੋਈ ਗੱਲ ਨਹੀਂ ਸਾਡੀ ਵੀ ਨਿਗਾਹ ਚ ਹੀ ਐ ਤੂੰ ਐਹੀ ਪਾੜਾਂਗੇ ਤੇਰੇ ਕੱਪੜੇ ਆ ਆ ਦੇ ਹੱਥ ਨਹੀਂ ਅੱਗੇ ਆਪ ਅੰਦਰ ਆਪੂ ਨਾ ਘਾਬਰੀ ਜੇ ਤੇਰਾ ਤੁੰਤ ਮਤ ਬਈ ਯਾਰ ਲੱਗੇ ਸਾਬਨ ਵਿੱਚ ਪਾੜ ਕੇ ਉੱਤੇ ਖਾਣੇ ਆ ਜਾ ਯਾਰ ਐਨ ਲੜ ਲੈ ਛੱਡਾ ਦਿਖਾਉਂਦਾ ਸੀ ਮੜ ਕੇ ਕੱਲਾ ਕੰ ਨਹੀਂ ਜਾਂਦਾ ਜਾਨੀਆਂ ਨਾਲ ਜਾਂਦਾ ਆਂਦਾ ਵੀਡੀਓ ਮਲਾਂਗ ਜਾ ਖਾਣੇ ਆ ਜੀ ਕੱਲ ਨੀ ਬੰਦਾ ਤੇ 3 ਘੰਟ ਪੜੀ ਜਨਾਨੀਆਂ ਦੇ ਹੱਥ ਲਗਾਨੇ ਆ ਤੇ ਹੱਥ ਰੀ ਲੱਗੇ ਜੂੜੀਆਂ ਬਾਲਾ ਜੂੜੀਆਂ ਬੰਦੇ ਸਾਰੇ ਖਾਣੇ ਆ ਜੀ ਮੈਨੂੰ ਕਹਿੰਦਾ ਸੱਜਾ ਮੈਨੂੰ ਕਹਿੰਦਾ ਦੁਵਾਰਾ ਕੋ ਗੱਡੀ ਦਾ ਪੁੱਤੂ ਆਜੀ ਕੋਈ ਗੱਲ ਨਹੀਂ ਦਰਵਾਜ਼ਾ ਖੋਲੋ ਮੈਡਮ ਉਹ ਸਾਡੇ ਖੜੇਆ ਬਲਾਸ ਦੀ ਵੀ ਗੱਲ ਹੀ ਕਰਨੀ ਹੈ ਠੀਕ ਹੈ ਬਾਹਰ ਕਾਲੋ ਵੀਡੀਓ ਬਣਾਉਣੀ ਹੈ ਦਰਵਾਜ਼ਾ ਵੀਡੀਓ ਜਿੰਨੀ ਮਰਜ਼ੀ ਬਣਾ ਲਿਆ ਗੇਟ ਖੋਲੋ ਮਲੇ ਆ ਕੇ ਪਹਿਲਾਂ ਸਾਡੇ ਬਲਾਸ ਖੜੇ ਆ ਬਾਹਰ ਗੇਟ ਖੋਲੋ ਸਾਡੇ এডੂਕੇਸ਼ਨ ਇੰਡੀਆ ਪ੍ਰਾਈਵੇਟ ਲਿਮਿਟਿਡ ਇਹ ਟੀਵੀ ਪੈਨਲ ਦਾ ਹੈ ਜੀ ਇਹਨਾਂ ਦਾ ਜਿਹੜਾ ਸਟੋਰ ਹੈ ਤੇ ਮਤਲਬ ਅੱਜ ਮੇਰੇ ਨਾਲ ਇਹ ਹਰਕਤ ਮੇਰੀ ਜ਼ਿੰਦਗੀ ਚ ਪਹਿਲੀ ਵਾਰ ਹੀ ਹੋਈ ਹੈ ਜਿਵੇਂ ਕਿਸੇ ਕੁੜੀ ਨੇ ਮੇਰੇ ਆਇਆ ਕਰਕੇ ਕੱਪੜੇ ਪਾੜੇ ਹੋਣ ਤੇ ਆਪਾਂ ਕਦੇ ਵੀ ਉਮੀਦ ਨਹੀਂ ਕਰਦੇ ਆਪਾਂ ਕਿਸੇ ਕੁੜੀ ਨੂੰ ਤਾਂ ਵੀ ਹੱਥ ਲਾ ਜੀ ਪਰ ਇਹ ਗਲਤ ਹਰਕਤ ਹੋਈ ਹੈ ਜਿੰਨੀ ਹੋਈ ਆ ਬਾਕੀ ਪੁਲਸ ਆਈਏ ਜੀ ਪੁਲਸ ਆਲੇ-ਅਲੇ ਉੱਤੀ ਹੈ ਹਾਂ ਜੀ ਰਿਕਾਰਡਿੰਗ ਬਾਜੀ ਕਿਸੇ ਤੋਂ ਹੋਈ ਹੈ ਬੈਸ ਬਾਜੀ ਕੁਝ ਨਹੀਂ ਜੀ ਬਸ ਮੈਂ ਤਾਂ ਇੰਨਾ ਕੁਬੈਸ ਬਾਜੀ ਮੇਰੇ ਗੱਲ ਨੂੰ ਕੁਝ ਨਹੀਂ ਹੋਈ ਸੀ ਮੈਂ ਤਾਂ ਇੰਨਾ ਕਿਹਾ ਸੀਗਾ ਮੈਂ ਕਿਹਾ ਵੀ ਅੰਕਲ ਤੁਹਾਡੀ ਜਿਹੜੀ ਪੇਮੈਂਟ ਹੈ ਮੈਂ ਆਰਾਮ ਨਾਲ ਤੁਸੀ ਜੀ ਬੋਲ ਦਿੰਦੇ ਮੈਨੂੰ ਉਹ ਵੀ ਮੈਂ ਕਰਨੀ ਸੀਗੀ ਮੈਂ ਕਿਤੇ ਨਹੀਂ ਭਾਈਦਾ ਸੀਗਾ ਮ ਵੀ ਮੈਂ ਤਾਂ ਇੱਥੇ ਥੋੜੀ ਪੇਮੈਂਟ ਕਰਾਉਣਾ ਮੈਂ ਵਪਾਰ ਕਰਦੇ ਆ ਸਾਰਿਆਂ ਨਾਲ ਸਾਡਾ ਟਾਈਮ ਹੋ ਗਿਆ ਵਪਾਰ ਕਰਦੇ ਨੇ 1998 ਤੋਂ ਵਪਾਰ ਕਰ ਰਹੇ ਆਂ ਅੱਜ ਤੱਕ ਐ ਕਿ ਕਿਸੇ ਨਾਲ ਕਦੇ ਹੋਣ ਨਹੀਂ ਦਿੱਤਾ ਕੈਰੀਅਰ 'ਚ ਟੀਵੀ ਸਟੈਂਡ ਦੀ ਸੀਗੀ ਜੀ ਛੋਟੀ ਜੀ ਪੇਮੈਂਟ ਸੀ ਟੀਵੀ ਸਟੈਂਡ ਦੀ ਕਿੱਥੇ ਸਟੋਰ ਕਿੱਥੇ ਹੈ ਸਟੋਰ ਇਸ ਤਾਂ ਸਪਲਾਈ ਦਾ ਕੰਮ ਕਰਦੇ ਆਂ ਜੀ ਹਾਲੂ ਕਿਸ ਨਾਲ ਆ ਜੀ ਦੋ ਰੋਡ ਤੋਂ ਦੋ ਰੋਡ ਦੇ ਨਾਲ ਦੋ ਮੀਰੂ ਦੇ ਨਾਲ ਕੀ ਕੀ ਕਾਰਵਾਈ ਕੀਤੀ ਜਾਂਦੇ ਹੋ ਤੁਸੀਂ ਕਾਰਵਾਈ ਹਸਤੇ ਕਹਿੰਦੇ ਜੀ ਸਖਤ ਤੋਂ ਸਖਤ ਸਜ਼ਾ ਮਿਲੇ ਜਿਹੜੀ ਕੁੜੀ ਨੇ ਮੇਰੇ ਕੱਪੜੇ ਪਾੜਿਆ ਇਹ ਜੀ ਹਰਕਤਾਂ ਕੀਤੀਆਂ ਇਹਦੀ ਕੱਲ ਨੂੰ ਕਿਸੇ ਹੋਰ ਨਾਲ ਹਰਕਤ ਕੋਈ ਕਰ ਦੇ ਸਕ੍ਰੈਚ ਮਾਰ ਦੇ ਕੁਝ ਕਰਕੇ ਕਿਤੇ ਹੋਰ ਗਲਤ ਕਰ ਦੇ ਇਹਦੀ ਕੁੜੀ ਨਾਲ ਤਾਂ ਕੁਝ ਵੀ ਹੋ ਸਕਦਾ ਜੀ ਆਪਾਂ ਨੂੰ ਕੀ ਪਤਾ ਆਪਾਂ ਦਾ ਜਾਣੇ ਕਿਸਤੇ ਨੁਕਸਾਨ ਨਾ ਹੋਵੇ ਕਿਸੇ ਵੀ ਟਾਈਪ ਦਾ ਜਿੰਨੀ ਸਖਤ ਤੋਂ ਸਖਤ ਕਾਰਵਾਈ ਬੰਦੀ ਹੈ ਮੇਰੇ ਗੰਨਿਓ ਵੀ ਹੋਈ ਹੋਈ ਕੋਈ ਜਾ ਬਸ ਐ ਹੀ ਪਾੜਾਂਗੇ ਬਿਖਾ ਕੇ ਰਹੀ ਤੂੰ ਆ ਬਰੇ ਇਹਦਾ ਇਤਨੀ ਕਰਨੀ ਲੋਟ ਬਣਾਣਾ ਸ਼ੀਨ ਦਾ ਕੋਈ ਗੱਲ ਨਹੀਂ ਸਾਡੀ ਵੀ ਨਿਗਾਹ ਜੀ ਐ ਦੋ ਐ ਹੀ ਪਾੜਾਂਗੇ ਤੇਰੇ ਕੱਪੜੇ ਆਪ ਦੇ ਹੱਥ ਨਹੀਂ ਅੱਗੇ ਆਪ ਅੰਦਰ ਆਪ ਨੂੰ ਨਾ ਕਾਤਰੀ ਕਿੱਥੇ ਰਤ ਤੇ ਮਤਾ ਯਾਰ ਲੱਗੇ ਬੰਦੇ ਤੇ ਪਾਰੀ ਤੇ ਥਾਣੇ ਆ ਜਾ ਐਨਰ ਨੇ ਥਾਣੇ ਆ ਜਾ ਦਿਖਾਉਂਦਾ ਸੀ ਮੜ ਕੇ ਚੱਲਾ ਕੇ ਨਹੀਂ ਜਾਂਦਾ ਇਹਨਾਂ ਜਾਨੀਆਂ ਨਾਲ ਜਾਂਦਾ ਆਂਦਾ ਵੀਡੀਓ ਲੰਗ ਜਾ ਥਾਣੇ ਆ ਜਾ ਨਹੀਂ ਹੋਣਾ ਤੇ 3 ਘੰਟੇ ਪਾੜੀ ਜਨਾਨੀਆਂ ਨੂੰ ਹੱਥ ਲਗਾਨੇ ਆਪ ਦੇ ਹੱਥਰੀ ਲੱਗੇ ਜਿਹੜੇ ਚੂੜੀਆਂ ਪਾੜਾ ਚੂੜੀਆਂ ਬੰਦੇ ਸਾਰੇ ਲੱਗੇ ਥਾਣੇ ਆ ਜਾ ਤੂੰ ਇੱਕ ਕਰ

ਇਹ ਬਾਹਰ ਵਾਲਾ ਵੀਡੀਓ ਬਣਾਉਂਦੇ ਹਾਂ ਉਹ ਜਿਹੜੇ ਜਿੰਨੀ ਮਰਜ਼ੀ ਬਣਾ ਲਿਆ ਗੇਟ ਖੋਲ ਨੂੰ ਮਾਰੇ ਆ ਕੇ ਪਹਿਲਾਂ ਸਾਡੇ ਬਿਲਕੁਲ ਖੜੇ ਆ ਬਾਹਰ ਗੇਟ ਕੋਲ ਆਹ ਹੈ ਐਜੂਕੇਸ਼ਨ ਇੰਡੀਆ ਪ੍ਰਾਈਵੇਟ ਲਿਮਿਟਿਡ ਇਹ ਏ ਟੀਵੀ ਪੈਨਲ ਦਾ ਹੈ ਜੀ ਇਹਨਾਂ ਦਾ ਜਿਹੜਾ ਸਟੋਰ ਹੈ ਤੇ ਮਤਲਬ ਅੱਜ ਮੇਰੇ ਨਾਲ ਇਹ ਹਰਕਤ ਮੇਰੀ ਜ਼ਿੰਦਗੀ ਚ ਪਹਿਲੀ ਵਾਰ ਹੀ ਹੋਈ ਹੈ ਜੀ ਵੀ ਕਿਸੇ ਕੁੜੀ ਨੇ ਮੇਰੇ ਆਇਆ ਕਰਕੇ ਕੱਪੜੇ ਪਾੜੇ ਹੋਣ ਤੇ ਆਪਾਂ ਕਦੇ ਵੀ ਉਮੀਦ ਨਹੀਂ ਕਰਦੇ ਵੀ ਆਪਾਂ ਕਿਸੇ ਕੁੜੀ ਨੂੰ ਤਾਂ ਵੀ ਹੱਥ ਲਾ ਜੀ ਪਰ ਇਹ ਗਲਤ ਹਰਕਤ ਹੋਈ ਹੈ ਜਿੰਨੀ ਕੋਈ ਆ ਬਾਕੀ ਪੁਲਸ ਆਈ ਹੈ ਜੀ ਪੁਲਸ ਆਲੇ ਲੁਕਤੀ ਹੈ ਹਾਂ ਜੀ ਰਿਕਾਰਡਿੰਗ ਬੈਸ ਵਾਰੀ ਕੁਛ ਨਹੀਂ ਜੀ ਬਸ ਮੈਂ ਤਾਂ ਇੰਨਾ ਬੈਸ ਵਾਰੀ ਮੇਰੇ ਗੱਲ ਨਹੀਂ ਕੁਛ ਨਹੀਂ ਹੋਈ ਸੀ ਮੈਂ ਤਾਂ ਇੰਨਾ ਕਿਹਾ ਸੀਗਾ ਮੈਂ ਕਿਹਾ ਵੀ ਅੰਕਲ ਤੁਹਾਡੀ ਜਿਹੜੀ ਪੇਮੈਂਟ ਹੈ ਮੈਂ ਆਰਾਮ ਨਾਲ ਤੁਸੀਂ ਜੇ ਬੋਲ ਦਿੰਦੇ ਮੈਨੂੰ ਉਹ ਵੀ ਮੈਂ ਕਰ ਨਹੀਂ ਸੀਗੀ ਮੈਂ ਕਿਤੇ ਨਹੀਂ ਭਜਦਾ ਸੀਗਾ ਮੈਂ ਤੁਹਾਨੂੰ ਵੀ ਮੈਂ ਤਾਂ ਇੱਥੇ ਤੁਹਾਡੀ ਪੇਮੈਂਟ ਕਰਾਇਆ ਮੈਂ ਵਪਾਰ ਕਰਦੇ ਹਾਂ ਸਾਰਿਆਂ ਨਾਲ ਸਾਡਾ ਟਾਈਮ ਹੋ ਗਿਆ ਇਹ ਵਪਾਰ ਕਰਦੇ ਨੂੰ 1998 ਤੋਂ ਵਪਾਰ ਕਰ ਰਹੇ ਹਾਂ ਅਜੇ ਤੱਕ ਐ ਕਿਸੇ ਨਾਲ ਕਦੇ ਹੋਣ ਨਹੀਂ ਦਿੱਤਾ ਕਰੀਅਰ 'ਚ ਟੀਵੀ ਸਟੈਂਡ ਦੀ ਸੀਗੀ ਜੀ ਛੋਟੀ ਜਿਹੀ ਪੇਮੈਂਟ ਸੀਗੀ ਟੀਵੀ ਸਟੈਂਡ ਦੀ ਕਿੱਥੇ ਸਟੋਰ ਕਿੱਥੇ ਸਟੋਰਸ ਤੋਂ ਸਪਲਾਈ ਦਾ ਕੰਮ ਕਰਦੇ ਆ ਜੀ ਅਲੂਕੀਣਾ ਆ ਜੀ ਲੋਵਰਟੀ ਰੋਡ ਤੋਂ ਦੇ ਨਾਲ 2 ਮੀ ਨਗ ਦੇ ਨਾਲ ਕੀ ਕੀ ਕਾਰਵਾਈ ਕੀਤੀ ਜਾਂਚੇ ਹੁਣ ਤੁਸੀਂ ਕਾਰਵਾਈ ਹਸਤੇ ਕਹਿੰਦੇ ਜੀ ਸਖਤ ਤੋਂ ਸਖਤ ਸਜ਼ਾ ਮਿਲੇ ਜਿਹੜੀ ਕੁੜੀ ਨੇ ਮੇਰੇ ਕੱਪੜੇ ਪਾੜਿਆ ਇਹ ਜੀ ਹਰਕਤਾਂ ਕੀਤੀਆਂ ਇਹਦੀ ਕੱਲ ਨੂੰ ਕਿਸੇ ਹੋਰ ਨਾਲ ਹਰਕਤ ਕੋਈ ਕਰ ਦੇ ਸਕ੍ਰੈਚ ਮਾਰ ਦੇ ਕੁਝ ਕਰਕੇ ਕਿਤੇ ਹੋਰ ਗਲਤ ਕਰ ਦੇ ਇਹ ਜੀ ਕੁੜੀ ਨਾਲ ਤਾਂ ਕੁਝ ਵੀ ਹੋ ਸਕਦਾ ਜੀ ਆਪਾਂ ਨੂੰ ਕੀ ਪਤਾ ਆਪਾਂ ਦਾ ਜਾਣੇ ਕਿਸਤੇ ਨੁਕਸਾਨ ਨਾ ਹੋਵੇ ਕਿਸੇ ਵੀ ਟਾਈਪ ਦਾ ਜਿੰਨੀ ਸਖਤ ਤੋਂ ਸਖਤ ਕਾਰਵਾਈ ਬੰਦੀ ਹੈ ਮੇਰੇ ਗੰਨਿਓ ਵੀ ਹੋਈ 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 ਜਾਵੇ